ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਕਨੌੜਾ ਦੀ ਮਾਤਰਾ ਬਾਰੇ ਪੜਾਂਗੇ। ਕਨੌੜਾ ਦੀ ਮਾਤਰਾ ਦੇ ਚਾਰ ਅਤੇ ਪੰਜ ਅੱਖਰੀ ਸ਼ਬਦ। ਕਨੌੜਾ ਕੀ ਹੈ ਬੱਚੇ? ਕਨੌੜਾ ਦਾ ਪ੍ਰਯੋਗ ਹਮੇਸ਼ਾ ਕੀ ਅੱਖਰ ਦੇ ਉੱਪਰ ਹੁੰਦਾ ਹੈ ਤੇ ਕਨੌੜਾ ਦੀ ਮਾਤਰਾ ਜਿਹੜੀ ਉਹ ਓ ਦੀ ਆਵਾਜ਼ ਨੂੰ ਦਰਸਾਉਂਦੀ ਹੈ। ਜਿਵੇਂ ਨੰਨਾ, ਨੰਨੇ ਨੂੰ ਕਨੌੜਾ ਨੋ, ਕੱਕਾ ਨੌਕ, ਰਾਰਾ, ਰਾਰੇ ਨੂੰ ਕੰਨਾ ਰਾ, ਨਾਨਾ, ਨਾਨੇ ਨੂੰ ਬਿਹਾਰੀ ਨੀ, ਨੌਕਰਾਣੀ। ਸੱਸਾ ਮੰਮਾ ਸਮ, ਝੱਝਾ, ਝੱਝੇ ਨੂੰ ਕਨੌੜਾ ਝੋ, ਤੱਤਾ, ਤੱਤੇ ਨੂੰ ਕੰਨਾ ਤਾ, ਸਮਝੌਤਾ। ਹਾਹਾ, ਹਾਹੇ ਨੂੰ ਕਨੌੜਾ ਹੋ, ਲੱਲਾ ਹੋਲ, ਦੱਦਾ, ਦੱਦੇ ਨੂੰ ਕੰਨਾ ਦਾ, ਰਾਰਾ ਦਾਰ, ਹੌਲਦਾਰ। ਦੱਦਾ, ਦੱਦੇ ਨੂੰ ਕਨੌੜਾ ਦੋ, ਲੱਲਾ ਤੱਤਾ ਦੌਲਤ, ਮੰਮਾ, ਮੰਮੇ ਟਿੱਪੀ, ਦੱਦਾ ਮੰਦ, ਦੌਲਤਮੰਦ। ਹਾਹਾ, ਹਾਹੇ ਨੂੰ ਕਨੌੜਾ ਹੋ, ਲੱਲਾ ਹੌਲ, ਦੱਦਾ, ਦੱਦੇ ਨੂੰ ਕੰਨਾ ਦਾ, ਰਾਰਾ ਦਾਰ, ਹੌਲਦਾਰ। ਚੱਚਾ, ਚੱਚੇ ਨੂੰ ਕਨੌੜਾ ਚੌ, ਕੱਕਾ, ਕੱਕੇ ਨੂੰ ਬਿਹਾਰੀ ਕੀ, ਚੌਕੀ, ਦੱਦਾ, ਦੱਦੇ ਨੂੰ ਕੰਨਾ ਦਾ, ਰਾਰਾ ਦਾਰ, ਚੌਂਕੀਦਾਰ। ਫੱਫਾ, ਫੱਫੇ ਨੂੰ ਕਨੌੜਾ ਫੋ, ਜੱਜਾ ਫੌਜ, ਦੱਦਾ, ਦੱਦੇ ਨੂੰ ਕੰਨਾ ਦਾ, ਰਾਰਾ ਦਾਰ, ਫੌਜਦਾਰ। ਸੱਸਾ, ਸੱਸੇ ਨੂੰ ਕਨੌੜਾ ਸੋ, ਦੱਦਾ, ਦੱਦੇ ਨੂੰ ਕੰਨਾ ਦਾ, ਗੱਗਾ ਰਾਰਾ, ਸੁਦਾਗਰ। ਚੱਚਾ ਮਾਮਾ ਚਮ, ਕੱਕਾ, ਕੱਕੇ ਨੂੰ ਕਨੌੜਾ ਕੋ, ਰਾਰਾ ਕੌਰ, ਚਮਕੌਰ। ਸੱਸੇ ਨੂੰ ਸਿਹਾਰੀ ਸੀ, ਰਾਰਾ ਸਿਰ, ਮੰਮਾ, ਮੰਮੇ ਨੂੰ ਕਨੌੜਾ ਮੋ, ਰਾਰਾ ਮੋਰ, ਸਿਰਮੌਰ। ਸੱਸਾ ਮੰਮਾ ਸਮ, ਝੱਝਾ, ਝੱਝੇ ਨੂੰ ਕਨੌੜਾ ਝੋ, ਤੱਤਾ, ਤੱਤੇ ਨੂੰ ਕੰਨਾ ਤਾ, ਸਮਝੌਤਾ। ਈੜੀ ਨੂੰ ਸਿਹਾਰੀ ਈ, ਕੱਕਾ ਇੱਕ, ਲੱਲਾ, ਲੱਲੇ ਨੂੰ ਕਨੌੜਾ ਲੋ, ਤੱਤਾ, ਤੱਤੇ ਨੂੰ ਕੰਨਾ ਤਾ, ਇਕਲੌਤਾ। ਨੰਨਾ, ਨੰਨੇ ਨੂੰ ਕਨੌੜਾ ਨੋ, ਕੱਕਾ ਨੌਕ, ਰਾਰਾ, ਰਾਰੇ ਨੂੰ ਕੰਨਾ ਰਾ, ਨਾਣਾ, ਨਾਣੇ ਨੂੰ ਬਿਹਾਰੀ ਨੀ, ਨੌਕਰਾਣੀ। ਚੱਚਾ, ਚੱਚੇ ਨੂੰ ਕਨੌੜਾ ਚੋ, ਧੱਦਾ ਚੌਦ, ਰਾਰਾ, ਰਾਰੇ ਨੂੰ ਕੰਨਾ ਰਾ, ਨਾਣਾ, ਨਾਣੇ ਨੂੰ ਬਿਹਾਰੀ ਨੀ, ਚੌਧਰਾਣੀ। ਨੰਨਾ, ਨੰਨੇ ਨੂੰ ਕਨੌੜਾ ਨੋ, ਜੱਜਾ ਵਾਵਾ, ਵਾਵੇ ਨੂੰ ਕੰਨਾ ਵਾ, ਨੰਨਾ ਵਾਨ, ਨੌਜਵਾਨ। ਮੰਮਾ ਨੰਨਾ ਮਨ, ਮੰਮਾ ਮੰਮੇ ਨੂੰ ਕਨੌੜਾ ਮੋ, ਜੱਜਾ ਜੱਜੇ ਨੂੰ ਬਿਹਾਰੀ ਜੀ, ਮਨਮੌਜੀ।
ਦੱਦਾ, ਦੱਦੇ ਨੂੰ ਕਨੌੜਾ ਦੋ, ਲੱਲਾ, ਤੱਤਾ ਦੌਲਤ, ਮੰਮਾ, ਮੰਮੇ ਟਿੱਪੀ, ਦੱਦਾ ਮੰਦ, ਦੌਲਤਮੰਦ। ਚੱਚਾ, ਚੱਚੇ ਨੂੰ ਕਨੌੜਾ ਚੋ, ਧੱਦਾ, ਰਾਰਾ ਚੌਧਰ, ਪੱਪਾ, ਪੱਪੇ ਨੂੰ ਔਂਕੜ ਭੂ, ਨਾਨਾ, ਨਾਨੇ ਨੂੰ ਕੰਨਾ ਨਾ, ਚੌਧਰਪੁਣਾ। ਰਾਰਾ, ਰਾਰੇ ਨੂੰ ਕਨੌੜਾ ਰੋ, ਨਾਨਾ, ਕੱਕਾ ਰੌਣਕ, ਮੰਮਾ, ਮੰਮੇ ਨੂੰ ਲਾਮਾ ਮੇ, ਲੱਲਾ, ਲੱਲੇ ਨੂੰ ਕੰਨਾ ਲਾ, ਰੌਣਕ ਮੇਲਾ। ਆੜਾ, ਆੜੇ ਨੂੰ ਕਨੌੜਾ ਓ, ਰਾਰਾ, ਰਾਰੇ ਟਿੱਪੀ, ਗੱਗਾ ਔਰਿੰਗ, ਜੱਜਾ, ਜੱਜੇ ਪੈਰ ਬਿੰਦੀ, ਜੱਜੇ ਨੂੰ ਲਾਵਾਂ ਜੇ, ਬੱਬਾ ਜੇਬ, ਔਰੰਗਜ਼ੇਬ। ਇਹ ਸੀ ਬੱਚੇ ਕਨੌੜਾ ਦੀ ਮਾਤਰਾ ਵਾਲੇ ਚਾਰ ਅਤੇ ਪੰਜ ਅੱਖਰੀ ਸ਼ਬਦ। ਸਾਰੇ ਬੱਚਿਆਂ ਨੇ ਘਰੇ ਦੋ ਦੋ ਵਾਰ ਰੀਡ ਕਰਨੇ ਆ, ਸਾਰਿਆਂ ਨੂੰ ਪੜ੍ਹਨੇ ਆਉਣੇ ਚਾਹੀਦੇ ਆ। ਅੱਗੇ ਬੱਚੇ ਘਰ ਦਾ ਕੰਮ ਕੀ ਹੈਗਾ? ਕਨੌੜਾ ਦੀ ਮਾਤਰਾ ਵਾਲੇ ਚਾਰ ਅਤੇ ਪੰਜ ਅੱਖਰੀ ਸ਼ਬਦ। ਹੇਠਾਂ ਲਿਖੇ ਸ਼ਬਦ ਜੋੜਿਆਂ ਵਿੱਚੋਂ ਠੀਕ ਸ਼ਬਦ ਚੁਣੋ ਤੇ ਦੋ ਵਾਰ ਲਿਖੋ। ਇਹਦੇ ਵਿੱਚੋਂ ਬੱਚੇ ਕੀ ਹੈ, ਤੁਸੀਂ ਠੀਕ ਸ਼ਬਦ ਚੁਣਨਾ ਤੇ ਉਹਨੂੰ ਕੀ ਹੈ, ਦੋ ਵਾਰ ਲਿਖਣਾ। ਜਿਵੇਂ ਚੱਚਾ, ਇਹਦੇ ਵਿੱਚੋਂ ਕਿਹੜਾ ਸਹੀ ਹੈ? ਚੌਂਕੀਦਾਰ। ਚੌਂਕੀਦਾਰ ਨੂੰ ਕੀ ਹੈ, ਦੋ ਵਾਰ ਲਿਖਾਂਗੇ। ਸਮਝੌਤਾ, ਸਮਝੌਤਾ ਕਿਹੜਾ ਸਹੀ ਹੈ? ਸਮਝੌਤਾ। ਸਮਝੌਤਾ ਨੂੰ ਕੀ ਹੈ, ਦੋ ਵਾਰ ਲਿਖਾਂਗੇ। ਚਮਕੌਰ ਤੇ ਚਮਕੌਰ ਚੋਂ ਕਿਹੜਾ ਸਹੀ ਹੈ? ਦੂਜਾ ਸਹੀ ਹੈ ਨਾ, ਚਮਕੌਰ। ਤਾਂ ਚਮਕੌਰ ਨੂੰ ਦੋ ਵਾਰ ਲਿਖ ਦਾਂਗੇ। ਦੌਲਤਮੰਦ ਤੇ ਦੌਲਤਮੰਦ ਚੋਂ ਕਿਹੜਾ ਸਹੀ ਹੈ? ਦੂਸਰਾ, ਦੌਲਤਮੰਦ। ਦੌਲਤਮੰਦ ਨੂੰ ਕੀ ਆਪਾਂ ਦੋ ਵਾਰ ਲਿਖਾਂਗੇ। ਚੌਧਰਪੁਣਾ ਤੇ ਚੌਧਰਪੁਣਾ ਕਿਹੜਾ ਸਹੀ ਹੈ? ਚੌਧਰਪੁਣਾ। ਚੌਧਰਪੁਣਾ ਨੂੰ ਕੀ ਆਪਾਂ ਇੱਥੇ ਦੋ ਵਾਰ ਲਿਖ ਦਾਂਗੇ। ਅੱਗੇ ਹੈਗਾ ਬੱਚੇ ਕਨੌੜਾ ਦੀ ਮਾਤਰਾ ਵਾਲੇ ਸ਼ਬਦ। ਕਨੌੜਾ ਦੀ ਮਾਤਰਾ ਵਾਲੇ ਸ਼ਬਦ ਲਿਖਣੇ ਆ, ਜਿਵੇਂ ਕੌਣ ਕੌਣ, ਔਰਤ, ਦੌੜ, ਪਕੌੜਾ, ਸਮਝੌਤਾ, ਨੌਕਰ, ਕੌੜੀ, ਔਖਾ। ਜਿਵੇਂ ਮੈਂ ਇੱਦਾਂ ਕੀ ਹੈ ਲਿਖਿਆ, ਤੁਸੀਂ ਆਪਣੀ ਮਰਜ਼ੀ ਨਾਲ ਜੋ ਵੀ ਤੁਹਾਨੂੰ ਆਉਂਦੇ ਆ ਤੁਸੀਂ ਉਹ ਵੀ ਲਿਖ ਸਕਦੇ ਹੋ। ਅੱਗੇ ਹੈਗਾ ਬੱਚੇ ਕਿਰਿਆਤਮਕ ਕਾਰਜ। ਕਿਰਿਆਤਮਕ ਕਾਰਜ 'ਚ ਕੀ ਕਰਨਾ ਬੱਚੇ? ਆਪਾਂ ਕੀ ਕਰਨਾ, ਕਨੌੜਾ ਦੀ ਮਾਤਰਾ ਵਾਲਾ ਕੋਈ ਵੀ ਸ਼ਬਦ ਲੈ ਕੇ ਤੇ ਉਹਦੇ ਨਾਲ ਮਿਲਦੀ ਜੁਲਦੀ ਕੀ ਹੈ ਤਸਵੀਰ ਬਣਾਉਣੀ ਹੈ। ਜਿਵੇਂ ਜਿਵੇਂ ਮੈਂ ਇੱਥੇ ਕੀ ਆ ਪੌਦੇ ਦੀ ਤਸਵੀਰ ਬਣਾਈ ਹੈ, ਹਨਾ। ਜਿਵੇਂ ਮੈਂ ਕੀ ਇੱਥੇ ਪੌਦੇ ਦੀ ਤਸਵੀਰ ਲਗਾਈ ਹੋਈ ਹੈ, ਇੱਦਾਂ ਕੀ ਹੈ ਤੁਸੀਂ ਕੋਈ ਵੀ ਪੌਦਾ ਤੁਸੀਂ ਆਪਦੇ ਹੱਥ ਨਾਲ ਬਣਾ ਕੇ ਕੀ ਹੈ ਉਹਦੇ ਵਿੱਚ ਰੰਗ ਭਰ ਸਕਦੇ ਹੋ। ਇੱਕ ਵਾਲਾ ਕੰਮ ਬੱਚੇ ਸਾਰਿਆਂ ਦਾ ਬੱਚਿਆਂ ਦੀ ਨੋਟਬੁੱਕ 'ਤੇ ਹੋਣਾ ਚਾਹੀਦਾ ਹੈ। ਇਹਦੇ ਨਾਲ ਹੀ ਆਪਣਾ ਅੱਜ ਦਾ ਵਿਸ਼ਾ ਖਤਮ ਹੁੰਦਾ ਹੈ। ਧੰਨਵਾਦ ਜੀ।